ਨਾਭਾ ਵਿਖੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਨਮ ਸ਼ਤਾਬਦੀ ਮੌਕੇ ਗੁਰਮਤਿ ਸਮਾਗਮ ਕਰਵਾਏ ਗਏ। ਇਸ ਮੌਕੇ ਅਕਾਲੀ ਦਲ ਦੇ ਵੱਡੇ ਲੀਡਰ ਹਾਜ਼ਰ ਰਹੇ। ਮੀਡੀਆ ਨਾਲ ਗੱਲ ਕਰਦਿਆਂ ਜਿੱਥੇ ਉਹਨਾਂ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਤਾਰੀਫ ਦੇ ਪੁਲ ਬੰਨੇ, ਉੱਥੇ ਹੀ ਵਿਰੋਧੀ ਧੜੇ ਨੂੰ ਵੀ ਖਰੀਆਂ ਖੋਟੀਆਂ ਸੁਣਾਈਆਂ। ਇਸ ਮੌਕੇ ਅਕਾਲੀ ਦਲ ਦੇ ਸੀਨੀਅਰ ਨੇਤਾ ਐਨ ਕੇ ਸ਼ਰਮਾ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਮੱਖਣ ਸਿੰਘ ਲਾਲਕਾ, ਹਲਕਾ ਇੰਚਾਰਜ ਆਦਿ ਹਾਜ਼ਰ ਰਹੇ। ਆਓ ਵੇਖਦੇ ਹਾਂ ਨਾਭਾ ਤੋਂ ਸਾਡੇ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਵਿਸ਼ੇਸ਼ ਰਿਪੋਰਟ।
ਉਹ ਉੱਥੇ ਸਾਰੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ।
ਟੌਹੜਾ ਜੀ ਇੱਕ ਪਰਿਵਾਰਕ ਧੜੇ ਦੇ ਆਗੂ ਨਹੀਂ ਸੀ, ਪੂਰੀ ਸਿੱਖ ਕੌਮ ਦੇ ਆਗੂ ਸੀ। ਸ਼੍ਰੋਮਣੀ ਅਕਾਲੀ ਦਲ ਦੇ ਬੜੇ ਵੱਡੀ ਦੇਣ ਆ, ਪੰਥ ਨੂੰ ਬੜੀ ਦੇਣ ਆ। ਸੋ ਉਹਨਾਂ ਦੇ ਜਨਮ ਦਿਨ ਦੇ ਸ- ਨੂੰ ਸੰਬੰਧ ਦੇ ਵਿੱਚ ਜਿੱਥੇ ਅ, ਅਕਾਲੀ ਦਲ ਵੱਲੋਂ, ਐਸਜੀਪੀਸੀ ਵੱਲੋਂ ਦੁੱਖ ਸਾਹਿਬ ਮਨਾਇਆ ਜਾ ਰਿਹਾ, ਉਸ ਮੀਟਿੰਗ ਸੰਬੰਧੀ ਸਾਡੇ ਜ਼ਿਲ੍ਹੇ ਦੇ ਇੰਚਾਰਜ ਐਨ ਕੇ ਸ਼ਰਮਾ ਜੀ ਆਏ ਨੇ। ਇਸ ਹਲਕੇ ਦੇ ਸੇਵਾਦਾਰ ਮੱਖਣ ਸਿੰਘ ਲਾਲਕਾ ਜੀ, ਉਹ ਸਾਡੇ ਯੂਥ ਦੇ ਆਗੂ ਲੰਗ ਸਾਹਿਬ, ਹੋਰ ਸਾਰੇ ਸਰਕਲ ਪ੍ਰਧਾਨ ਸਾਰੇ ਪਹੁੰਚੇ ਨੇ। ਸਾਰਿਆਂ ਨੂੰ ਵਿਸ਼ਵਾਸ ਦਵਾਇਆ ਸ਼ਰਮਾ ਜੀ ਨੂੰ ਕਿ ਅਸੀਂ ਇਸ ਚੌਵੀ ਤਰੀਕ ਨੂੰ ਜਿੱਥੇ ਟੌਹੜਾ ਸਾਹਿਬ ਨੂੰ ਨਤਮਸਤਕ ਸ਼ਰਧਾ ਸਤਿਕਾਰ ਭੇਟ ਕਰਨਾ, ਉੱਥੇ ਹੀ ਟੌਹੜਾ ਸਾਹਿਬ ਦੇ ਜੀਵਨ ਦੇ ਉੱਪਰ ਅ, ਵੱਖ-ਵੱਖ ਆਗੂਆਂ ਨੇ, ਬੁੱਧੀਜੀਵੀਆਂ ਨੇ ਉਹਨਾਂ ਦੇ ਅ, ਵਿਚਾਰ ਰੱਖਣੇ ਨੇ। ਉਹਨੂੰ ਸੁ- ਸੁਣ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਪਿੰਡ-ਪਿੰਡ ਦੇ ਵਿੱਚੋਂ ਗੱਡੀਆਂ ਰਾਹੀਂ, ਬੱਸਾਂ ਰਾਹੀਂ ਸੰਗਤਾਂ ਪਹੁੰਚ ਰਹੀਆਂ ਨੇ। ਸੋ ਉਹਨਾਂ ਅੱਜ ਦੀ ਮੀਟਿੰਗ ਦੇ ਵਿੱਚ ਅ, ਸਾਰਿਆਂ ਨੇ ਭਰੋਸਾ ਦਿੱਤਾ ਕਿ ਬੜੇ ਸ਼ਤਾਬਦੀ ਬੜੇ ਅ, ਜੰਗੀ ਪੱਧਰ ਤੇ ਬੜੀ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਸੋ ਸਾਰਿਆਂ
ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ।
ਮੈਂ ਪਹਿਲਾਂ ਬਹੁਤ ਧੰਨਵਾਦ ਕਰਦਾ ਸ਼੍ਰੀ ਐਨ ਕੇ ਸ਼ਰਮਾ ਜੀ ਦਾ, ਜਿਹੜੇ ਉਚੇਚੇ ਤੌਰ 'ਤੇ ਇਸ ਮੀਟਿੰਗ ਨੂੰ ਇਸ ਮੀਟਿੰਗ ਦੀ ਪ੍ਰਧਾਨਗੀ ਕਰਨ ਲਈ ਆਏ। ਰਾਜੂ ਖੰਨਾ ਜੀ ਸਾਡੇ ਵਿਸ਼ੇਸ਼ ਮਹਿਮਾਨ ਤੇ ਆਏ। ਸੋ ਅਸੀਂ ਬਹੁਤ ਹੀ ਸਾਰੇ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸਾਹਿਬ ਨੂੰ ਪਿਆਰ ਕਰਦੇ ਹਾਂ, ਕਿਉਂਕਿ ਉਹਨਾਂ ਦੀ ਧਰਤੀ 'ਤੇ ਜੰਮੇ ਪਲੇ ਹਾਂ। ਉਹਨਾਂ ਦਾ ਸਤਿਕਾਰ ਪੂਰੀ ਦੁਨੀਆ ਵਿੱਚ ਹੈ ਅਤੇ ਉਹਨਾਂ ਦਾ ਜਿਹੜਾ ਜਨਮ ਸ਼ਤਾਬਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਅ, ਜਾ ਕੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ 'ਚ ਮਨਾਈ ਜਾ ਰਹੀ ਹੈ। ਤੇ ਅਸੀਂ ਹਲਕੇ ਵਾਲਿਆਂ ਨੇ ਇਹਨਾਂ ਦੋਵੇਂ ਲੀਡਰ ਸਾਹਿਬਾਨ ਨੂੰ ਵਿਸ਼ਵਾਸ ਦਵਾਇਆ ਕਿ ਹਲਕਾ ਨਾਭਾ ਸਾਰੇ ਹਲਕਿਆਂ ਨਾਲੋਂ ਵੱਧ ਚੜ੍ਹ ਕੇ ਉੱਥੇ ਪੁੱਜੇਗਾ ਤੇ ਆਪਣੇ ਮਹਿਬੂਬ ਲੀਡਰ ਨੂੰ ਸਤਿਕਾਰ ਔਰ ਭੇਟ ਕਰੇਗਾ।
ਨੌਜਵਾਨਾਂ ਨੂੰ ਕਿਸ ਤਰ੍ਹਾਂ ਸੇਧ ਦਿੰਦੀਆਂ ਨੇ?
ਜਿਹੜੇ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸੀਗੇ, ਸਾਨੂੰ ਮਾਣ ਹੈ ਵੀ ਸਾਡੇ ਇਲਾਕੇ ਦੇ ਸੀਗੇ। ਨੌਜਵਾਨਾਂ ਨੂੰ ਹਮੇਸ਼ਾ ਉਹਨਾਂ ਦੀ ਸੇਧ ਲੈ ਕੇ ਚੱਲਣੀ ਚਾਹੀਦੀ ਹੈ। ਸਰਦਾਰ ਸਰਬਜੀਤ ਸਿੰਘ ਝਿੰਜਰ ਦੇ ਰਹਿਨੁਮਾਈ ਦੇ ਵਿੱਚ ਯੂਥ ਅਕਾਲੀ ਦਲ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਉਹਨਾਂ ਦੀ ਯਾਦ ਵਿੱਚ ਭਾਰੀ ਇਕੱਠ ਕਰੇਗਾ ਅਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਨੌਜਵਾਨਾਂ ਨੂੰ ਅਪੀਲ ਹੈ ਵੀ ਉਹਨਾਂ ਦੇ ਜੀਵਨ ਨੂੰ ਪ੍ਰਭਾਵਿਤ ਹੋ ਕੇ ਉਹਨਾਂ ਤੋਂ ਕੁਝ ਸਿੱਖਣਾ ਚਾਹੀਦਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਸਮੁੱਚੀ ਐਗਜ਼ੈਕਟਿਵ ਕਮੇਟੀ ਨੇ ਵਿੱਚ ਮਤਾ ਜੋ ਲਿਆਂਦਾ ਗਿਆ, ਕਿਉਂਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਾਈ ਸਾਲ ਪ੍ਰਧਾਨ ਰਹੇ ਅਤੇ ਸੰਸਥਾ ਨੂੰ ਬਹੁਤ ਬੁਲੰਦੀਆਂ 'ਤੇ ਲੈ ਕੇ ਗਏ ਅਤੇ ਸੰਸਥਾ ਨੇ ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਵਿਅਕਤ ਕਰਨ ਲਈ ਸੌਵਾਂ ਜਨਮ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ 'ਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਕੇਵਲ ਤੇ ਕੇਵਲ ਧਾਰ ਗੁਰਮਤਿ ਸਮਾਗਮ, ਧਾਰਮਿਕ ਸਮਾਗਮ ਉਹਨਾਂ ਦੀ ਸ਼ਖਸੀਅਤ ਮੁਤਾਬਕ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਵੀ ਹੈ, ਕਿਉਂਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਪੰਥ ਦੀ ਮਾਇਨਾਜ਼ ਹੰਸ ਸੀ ਅਤੇ ਪੰਥ ਦੀ ਬਹੁਤ ਹੀ ਸਰਮੌਰ ਲੀਡਰ ਅਤੇ ਗੁਰਸਿੱਖੀ ਨੂੰ ਅਪਣਾਏ ਹੋਏ ਵਿਅਕਤੀ ਸਨ। ਇਸ ਲਈ ਉਹਨਾਂ ਦੀ ਜੋ ਜਨਮ ਦਿਹਾੜਾ ਉਹ ਵੀ ਗੁਰਮਤਿ ਅਨੁਸਾਰ ਗੁਰਮਤਿ ਸਮਾਗਮ ਕਰਕੇ, ਕਿਉਂਕਿ ਦਰਬਾਰ ਸਾਹਿਬ ਤੋਂ ਰਾਗੀ ਜਥੇ ਅਤੇ ਬਹੁਤ ਢਾਡੀ ਪ੍ਰਚਾਰਕ, ਕਥਾਵਾਚਕ ਅਤੇ ਸ਼੍ਰੋਮਣੀ ਕਮੇਟੀ ਦੇ ਸਾਰੇ ਪ੍ਰਚਾਰਕ ਉੱਥੇ ਪਹੁੰਚ ਰਹੇ ਨੇ ਅਤੇ ਆਪਣੇ ਮਹਿਬੂਬ ਲੀਡਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਸੌਵਾਂ ਜਨਮ ਦਿਹਾੜਾ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਤੇ ਸਮੁੱਚੀ ਸੰਗਤਾਂ ਨੂੰ ਬੇਨਤੀ ਹੈ ਕਿ ਚੌਵੀ ਤਰੀਕ ਨੂੰ ਦੂਖ ਨਿਵਾਰਨ ਸਾਹਿਬ ਵਿੱਚ ਪਹੁੰਚ ਕੇ ਆਪਾਂ ਉਸ ਆਪਣੇ ਮਹਿਬੂਬ ਲੀਡਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ 'ਚ ਆਏ ਹੋ, ਕੀ ਕਿਸ ਤਰ੍ਹਾਂ ਦੀ ਤਿਆਰੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੌਵਾਂ ਜਨਮ ਦਿਵਸ ਮਨਾਉਣ ਦਾ ਜਿਹੜਾ ਫੈਸਲਾ ਕਰਿਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਇਸ ਜ਼ਿਲ੍ਹੇ ਦੀ ਰਹਿਨੁਮਾਈ ਕਰਦੇ ਰਹੇ। ਸੋ ਲੋੜ ਆ ਇਸ ਤਰ੍ਹਾਂ ਦੇ ਜਿਹੜੇ ਉਪਰਾਲਿਆਂ ਦਾ ਮੇਨ ਮਕਸਦ ਇਹੀ ਆ ਕਿ ਜੋ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀਗੀ ਨਾ ਜੀ, ਉਸ ਸੋਚ 'ਤੇ ਪਹਿਰਾ ਦਈਏ। ਉਹਨਾਂ ਨੇ ਪੂਰੀ ਜ਼ਿੰਦਗੀ ਕੌਮ ਦੀ, ਪੰਥ ਦੀ, ਪੰਜਾਬ ਦੀ, ਦੇਸ਼ ਦੀ ਜਿਹੜੀ ਸੇਵਾ ਕੀਤੀ ਔਰ ਇੱਕ ਪਿੰਡ 'ਚ ਪੈਦਾ ਹੋ ਕੇ ਆਖਰੀ ਸਮੇਂ ਤੱਕ ਪਿੰਡ 'ਚ ਹੀ ਰਹੇ ਔਰ ਬੇਦਾਗ ਸ਼ਖਸੀਅਤ ਵਜੋਂ ਉਹਨਾਂ ਨੇ ਆਪਣਾ ਜੀਵਨ ਜਿਹੜਾ ਉਹ ਜੀਆ। ਸੋ ਕੌਮ ਦਾ ਸਰਮਾਇਆ ਹੈ। ਜਿਹੜੀ ਉਹਨਾਂ ਦੀ ਅਸਲੀ ਵਿਰਾਸਤ ਉਹੀ ਆ ਜਿਹੜਾ ਉਹਨਾਂ ਦੀ ਸੋਚ 'ਤੇ ਪਹਿਰਾ ਦੇਊਗਾ। ਮਤਲਬ ਜੋ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀਗੀ ਕੌਮ ਪ੍ਰਤੀ, ਪੰਥ ਪ੍ਰਤੀ, ਉਹ ਸਦਾ ਕਿਹਾ ਕਰਦੇ ਤੇ ਵੀ ਪਾਰਟੀ ਆਪਣੀ ਮਾਂ ਹੁੰਦੀ ਹੈ, ਪਾਰਟੀ ਦੀ ਪਿੱਠ 'ਚ ਛੁਰਾ ਨਹੀਂ ਮਾਰਨਾ ਚਾਹੀਦਾ। ਕੁਛ ਲੋਕ ਅੱਜ ਕੱਲ੍ਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ, ਉਹ ਆਪਣੀ ਆਤਮਾ ਤੋਂ ਹੀ ਪੁੱਛ ਲੈਣ ਕਿ ਉਹਨਾਂ ਦੀ ਸੋਚ ਨੂੰ ਕਿੰਨਾ ਕੁ ਉਹਨਾਂ ਨੇ ਅਪਣਾਇਆ।
ਅਕਾਲੀ ਦਲ ਸੁਧਾਰ ਲਹਿਰ ਵੱਲੋਂ ਵੀ ਵੱਖਰਾ ਪ੍ਰੋਗਰਾਮ ਕੀਤਾ ਜਾ ਰਿਹਾ।
ਅੱਜ ਬਿਆਨ ਮੈਂ ਪੜ੍ਹ ਰਿਹਾ ਸੀਗਾ ਇੱਕ ਲੀਡਰ ਦਾ, ਉੱਥੋਂ ਆਇਆ ਤਾਂ ਟੌਹੜਾ ਪਿੰਡ ਤੋਂ, ਕਹਿੰਦਾ ਜੀ ਮੈਂ ਤਾਂ ਬੀ ਜੇ ਪੀ 'ਚ ਹਾਂ, ਮੇਰੇ ਘਰ 'ਤੇ ਬੀ ਜੇ ਪੀ ਦਾ ਝੰਡਾ ਲੱਗਿਆ ਹੋਇਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੁੱਖ ਨਿਵਾਰਨ ਸਾਹਿਬ ਇਹ ਪ੍ਰੋਗਰਾਮ ਨਹੀਂ ਲਿਖਣਾ ਚਾਹੀਦਾ। ਸੋ ਮਤਲਬ ਇਹ ਟੌਹੜਾ ਸਾਹਿਬ ਦੀ ਸੋਚ ਸੀਗੀ ਅਫਸੋਸ ਦੀ ਗੱਲ ਹੈ ਕਿ ਉਸ ਮਹਾਨ ਸ਼ਖਸੀਅਤ ਦੇ ਘਰ 'ਤੇ ਕਿਸੇ ਹੋਰ ਪਾਰਟੀ ਦਾ ਜਿਹੜਾ ਝੰਡਾ ਲੱਗਦਾ ਹੋਵੇ ਔਰ ਉਹ ਪੰਥ ਨੂੰ ਨਸੀਹਤ ਦੇਣ ਵੀ ਤੁਸੀਂ ਇਹ ਜਨਮ ਦਿਨ ਨਾ ਮਨਾਓ। ਸੋ ਜ਼ਰੂਰੀ ਆ, ਮੈਂ ਬਹੁਤਾ ਕੁਛ ਨਹੀਂ ਕਹਿੰਦਾ, ਮੈਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਦੀ ਸੋਚ 'ਤੇ ਪਹਿਰਾ ਦਿਓ, ਜੋ ਉਹਨਾਂ ਦੀ ਸੋਚ ਸੀ, ਉਹਨਾਂ ਦਾ ਕਰੈਕਟਰ ਆ ਜਿਹੜਾ ਉਹਨਾਂ ਦੇ ਕੰਮਾਂ 'ਚ ਨਜ਼ਰ ਆਉਂਦਾ ਸੀਗਾ, ਕਹਿਣੀ ਔਰ ਕਰਨੀ ਦੇ ਉਹ ਪੱਕੇ ਸੀਗੇ। ਸੋ ਅੱਜ ਉਹ ਲੀਡਰ ਆਪਣੀ ਆਤਮਾ ਤੋਂ ਹੀ ਪੁੱਛ ਲੈਣ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿੰਨਾ ਕੁ ਡਟ ਕੇ ਖੜ੍ਹਦੇ ਆ ਜਦੋਂ ਜ਼ਰੂਰਤ ਪੈਂਦੀ ਹੈ।
ਅ, ਸ਼- ਸ਼ਰਮਾ ਜੀ, ਅ, ਲੋਕ ਸਭਾ ਚੋਣਾਂ ਤੋਂ ਪਹਿਲਾਂ ਸੁਰਜੀਤ ਸਿੰਘ ਰੱਖੜਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਬਿਆਨ ਦਿੱਤੇ ਜਾ ਰਹੇ, ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ। ਕੀ ਇਸ ਦਾ ਖਮਿਆਜਾ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ 'ਚ ਭੁਗਤਣਾ ਪਿਆ?
ਦੇਖੋ, ਕੋਰ ਕਮੇਟੀ ਦਾ ਮੈਂ ਵੀ ਮੈਂਬਰ ਹਾਂ। ਬਿਲਕੁਲ ਕੋਰ ਕਮੇਟੀ 'ਚ ਇਹ ਗੱਲ ਕਲੀਅਰ ਹੋ ਗਈ ਤੀ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਸਿਧਾਂਤਾਂ ਔਰ ਅਸੂਲਾਂ 'ਤੇ ਪਹਿਰਾ ਦੇਊਗਾ, ਸਿਧਾਂਤਾਂ ਔਰ ਅਸੂਲਾਂ ਤੋਂ ਬਗੈਰ ਕਿਸੇ ਨਾਲ ਵੀ ਸਮਝੌਤਾ ਨਹੀਂ ਕਰੂਗਾ, ਚਾਹੇ ਸੀਟ ਆਏ ਚਾਹੇ ਨਾ ਆਏ, ਚਾਹੇ ਪੰਜਾਬ 'ਚ ਸਰਕਾਰ ਬਣੇ ਚਾਹੇ ਨਾ ਬਣੇ। ਇਹ ਫੈਸਲਾ ਕੋਰ ਕਮੇਟੀ ਦੀ ਮੀਟਿੰਗ 'ਚ ਹੋਇਆ ਤਾ ਵੀ ਸਭ ਤੋਂ ਪਹਿਲਾਂ ਕਿਸਾਨੀ ਦੇ ਮਸਲੇ, ਬੰਦੀ ਸਿੰਘਾਂ ਦੇ ਮਸਲੇ, ਨਾਂਦੇੜ ਸਾਹਿਬ ਦਾ ਮਸਲਾ, ਗੁਰੂ ਧਾਮਾਂ ਦੇ ਕਬਜ਼ਾ ਕਰਨ ਦੇ ਮਸਲੇ, ਸਾਰੇ ਫੈਸਲੇ ਮਸਲੇ ਜਦ ਤੱਕ ਵਿਚਾਰੇ ਨਹੀਂ ਜਾਂਦੇ ਵੀ ਆਪਾਂ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ। ਪਰ ਇਹਨਾਂ ਲੀਡਰਾਂ ਨੇ ਬਾਰ-ਬਾਰ ਜਿਹੜੀ ਬਿਆਨਬਾਜ਼ੀ ਬੀਜੇਪੀ ਦੇ ਹੱਕ 'ਚ ਕਰੀ, ਉਹਦਾ ਨੁਕਸਾਨ ਸਾਨੂੰ ਪਿੰਡਾਂ ਦੇ ਅੰਦਰ ਭੁਗਤਣਾ ਪਿਆ। ਜਿਹੜੇ ਸਾਡੇ ਪੇਂਡੂ ਵੋਟਰ ਤੇ ਡਬਲ ਮਾਈਂਡਡ ਹੋ ਗਏ ਵੀ ਕਦੇ ਜਿੱਤ ਕੇ ਬੀਜੇਪੀ ਨਾਲ ਨਾ ਚਲੇ ਜਾਣ, ਜਿਹਦਾ ਨੁਕਸਾਨ ਆਪਾਂ ਸਾਰਿਆਂ ਨੂੰ ਹੋਇਆ। ਇਹਨਾਂ ਦੀ ਮਿਹਰਬਾਨੀ ਸਦਕੇ ਹੋਇਆ। ਅੱਜ ਸਭ ਤੋਂ ਵੱਧ ਝੰਡਾ ਵੀ ਇਹੀ ਚੱਕੀ ਫਿਰਦੇ।
ਸ਼ਰਮਾ ਜੀ, ਕਰਨਾ ਜੀ।